ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਬੁਰਜ ਹਰੀਕੇ, ਜ਼ਿਲ੍ਹਾ ਪੈਂਦਾ ਫਰੀਦਕੋਟ ਤੇ ਤਹਿਸੀਲ ਪੈਂਦੀ ਹੈ ਜੈਤੋ। ਬਾਈ ਕੋਲੇ ਆਪਣੀ ਪਹਿਲੀ ਵੀਡੀਓ ਆ। ਬਾਈ ਕੋਲੇ ਦੋ ਜਾਨਵਰ ਆ, ਬਹੁਤ ਚੰਗੀਆਂ ਵੱਛੀਆਂ, ਚੰਗੀ ਜਾਤ ਬਰੀਡ ਦੀਆਂ। ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ ਤੇ ਡਾਕਟਰ ਸਾਹਿਬ ਕੋਲੇ ਪਹੁੰਚੇ ਅੱਜ, ਕਰਾਵਾਂਗੇ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ YouTube channel ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਕਰਾਉਂਦੇ ਵੀਰ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ। ਹੋਰ ਠੀਕ ਠਾਕ?
ਠੀਕ ਹੈ ਸਿਹਤਾਂ ਜੀ?
ਵਧੀਆ ਜੀ, ਓਕੇ ਜੀ।
ਤੇ ਡਾਕਟਰ ਸਾਹਿਬ, ਆਪਣਾ ਕਿਹੜਾ ਐਡਰੈਸ ਕਨਫਰਮ ਕਰਾ ਦਿਓ ਤੁਸੀਂ।
ਆਪਣਾ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਜੀ, ਜ਼ਿਲ੍ਹਾ ਫਰੀਦਕੋਟ, ਨੇੜੇ ਆਪਣੇ ਬਰਗਾੜੀ ਪੈਂਦਾ ਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਬਰਗਾੜੀ ਪੈਂਦਾ, ਠੀਕ।
ਬਰਗਾੜੀ ਦੇ ਸਿਰਫ ਦੋ ਢਾਈ ਕਿਲੋਮੀਟਰ ਸਾਈਡ ਤੇ ਆ।
ਤੇ ਕੋਟਕਪੂਰਾ ਵੀ ਆਪਣੇ ਨੇੜੇ ਹੀ ਆ, ਕਿੰਨੇ ਕਿਲੋਮੀਟਰ?
ਕੋਟਕਪੂਰੇ ਥੋੜ੍ਹਾ ਦੂਰ ਪੈ ਜਾਂਦਾ, ਬਰਗਾੜੀ ਹਾਂ ਬਿਲਕੁਲ ਨੇੜੇ ਆ।
ਠੀਕ ਹੈ, ਬਰਗਾੜੀ ਬਿਲਕੁਲ ਆਪਣੇ ਨੇੜੇ ਆ ਤੇ ਨਾਲ ਹੀ ਆ ਗਿਆ ਪਿੰਡ ਬੁਰਜ ਹਰੀਕੇ।
ਬੁਰਜ ਹਰੀਕਾ।
ਠੀਕ ਆ, ਤੇ ਆਪਣਾ ਨਾਮ ਡਾਕਟਰ ਸਾਹਿਬ?
ਡਾਕਟਰ ਦੀਪਾ ਜੀ।
ਹਾਂਜੀ, ਤੇ ਵੈਟਰਨਰੀ ਦਾ ਡਾਕਟਰ ਸਾਹਿਬ ਕੰਮ ਕਰਦੇ ਨੇ ਤੇ ਬਹੁਤ ਵਧੀਆ ਐਕਸਪੀਰੀਅੰਸ ਆ ਤੇ ਵਧੀਆ ਡਾਕਟਰ ਦੀ ਪੂਰੀ ਜਾਣੀ ਕਿ ਪ੍ਰਮਾਤਮਾ ਦੀ ਕਿਰਪਾ।
ਹਾਂਜੀ ਹਾਂਜੀ
ਬਾਕੀ ਜਿਹੜੇ ਕੋਈ ਹੋਰ ਵੀ ਤੁਸੀਂ ਕਿਸੇ ਪਸ਼ੂ ਦੀ ਜਾਣਕਾਰੀ ਲੈਣੀ ਹੋਵੇ ਜਾਂ ਕਿਸੇ ਭਰਾ ਨੇ ਕੰਮ ਧੰਦਾ ਕਰਨਾ ਆਉਣਾ ਹੋਵੇ ਤੇ ਡਾਕਟਰ ਸਾਹਿਬ ਦਾ ਨੰਬਰ ਆਪਾਂ ਲਾ ਦਾਂਗੇ ਨਾਲ ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਬਾਕੀ ਆਪਾਂ ਵੱਛੀਆਂ ਪ੍ਰਤੀ ਲੈਂਦੇ ਹਾਂ ਡਿਟੇਲ। ਡਾਕਟਰ ਸਾਹਿਬ, ਆਪਣੇ ਕੋਲ ਕਿੰਨੇ ਜਾਨਵਰ ਅੱਜ ਜੀ?
ਬਾਈ ਜੀ, ਦੋ ਵੱਛੀਆਂ ਆਪਾਂ ਫਾਰਮ ਚੋਂ ਲਿਆਂਦੀਆਂ, ਵਧੀਆ ਸੀਮਨ ਦੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਪਰਲੀ ਵੱਡੀ ਵੱਛੀ ਆ ਇਹ ਦਸ, ਹਾਂਜੀ, ਉਮਰ ਉਮਰ ਹੈਗੀ ਉਹ ਦਸ ਮਹੀਨਿਆਂ ਦੀ, ਏ ਬੀ ਐਸ ਸੌ ਪਰਸੈਂਟ ਦੀ ਹੈਗੀ ਉਹ, ਠੀਕ ਹੈ ਨਾ।
ਹਾਂਜੀ, ਉਹ ਜਿਵੇਂ ਜਿਵੇਂ ਤੁਹਾਨੂੰ ਆਪਾਂ ਪੁੱਛਾਂਗੇ ਪਹਿਲੇ ਨੰਬਰ ਦੀ ਤੇ ਦੋ ਨੰਬਰ ਤੇ, ਉਹ ਤੁਸੀਂ ਦੱਸ ਦਿਓ। ਠੀਕ ਹੈ ਜੀ, ਦਸ ਮਹੀਨੇ। ਠੀਕ ਹੈ ਜੀ, ਠੀਕ ਹੈ, ਤੇ
ਆ ਚਾਲੀ ਚਾਲੀ ਇੱਕ ਵੀਹ ਦੀ ਡੈਨਮਾਰਕ ਦੀ ਹੈ, ਠੀਕ ਹੈ ਨਾ
ਠੀਕ ਹੈ ਜੀ। ਤੇ ਬਾਕੀ ਆਪਾਂ ਜਾਣਕਾਰੀ ਮਿੱਤਰੋ ਲੈਂਦੇ ਹਾਂ ਨਵੀਂ ਹੋਰ ਡਾਕਟਰ ਤੋਂ, ਵੱਛੀਆਂ ਪ੍ਰਤੀ ਕਰਾਉਂਦੇ ਹਾਂ ਗੱਲਬਾਤ। ਤੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਆਪਾਂ ਵੱਛੀ ਵਿਖਾਉਣੀ ਆ, ਬਹੁਤ ਚੰਗੀ ਹੈ, ਡੱਬੀ ਵੱਛੀ ਹੈ, ਐ ਮੈਂ ਕਿਹਾ ਜਾਤ ਬਰੀਡ ਦਾ ਤਾਂ ਅੰਤ ਹੀ ਕੋਈ ਨਹੀਂ। ਡਾਕਟਰ ਸਾਹਿਬ, ਕਿਹੜੇ ਸੀਮਨ ਦੀ ਹੈ ਦੱਸੋ ਜੀ, ਉਹ ਕਿੰਨੀ ਉਮਰ ਆ ਉਹਦੀ?
ਬਾਈ ਜੀ। ਦਸ ਮਹੀਨਿਆਂ ਦੀ ਏਜ ਹੈ ਇਹਦੀ।
ਦਸ ਮਹੀਨੇ ਦੀ ਏਜ ਹੈ ਇਹਦੀ।
ਹਾਂਜੀ, ਸਿਮਨਾ ਇਹ ਏ ਬੀ ਐਸ ਸੌ ਪਰਸੈਂਟ ਦੀ ਹੈ।
ਤੇ ਸੀਮਨ ਕਿਹੜੇ ਦੀ ਹੈ ਜੀ? ਏ ਬੀ ਐਸ ਸੌ ਪਰਸੈਂਟ ਦੀ ਇਹ ਆਪ ਹੈ।
ਹਾਂਜੀ, ਏ ਬੀ ਐਸ ਦੀ।
ਤੇ
ਬਾਕੀ ਏ ਬੀ ਐਸ ਦੀ ਜਿਹੜਾ ਸੀਮਨਾ ਕੋਈ ਵੀ ਆ, ਟੌਪ ਦਾ ਸੀਮਨਾ, ਵਧੀਆ ਵੱਛੀਆਂ, ਵਧੀਆ ਕੁਆਲਿਟੀ ਆਉਂਦੀ ਆ।
ਹਾਂਜੀ, ਠੀਕ ਹੈ ਜੀ, ਯਾਨੀ ਕਿ ਚੰਗੇ ਪਸ਼ੂ ਜਾਂ ਜਾਨਵਰ ਦੁੱਧ ਤੇ ਵੀ ਚੰਗੇ ਹੁੰਦੇ ਆ।
ਬਾਕੀ ਦੋ ਹਾਂਜੀ ਹਾਂਜੀ, ਦੁੱਧ ਦਾ ਰਿਕਾਰਡ ਵੀ ਬਹੁਤ ਵਧੀਆ ਇਹਨਾਂ ਦਾ।
ਬਾਕੀ ਜੇ ਕਿਸੇ ਭਰਾ ਨੇ ਬਰੀਡ ਤੇ ਵੀ ਕੰਮ ਕਰਨਾ ਹੋਵੇ ਤੇ ਇਹਦੇ ਵਧੀਆ ਸੈਕਸਡ ਸੀਮਨ ਲਾ ਕੇ ਤੇ ਅੱਗੇ ਬੱਚੇ ਲੈ ਸਕਦਾ ਹੈ ਨਾ।
ਹਾਂ, ਸੈਕਸਰ ਸੀਮਨ ਦਾ ਬਹੁਤ ਵਧੀਆ ਰਿਜ਼ਲਟ ਆ। ਹਾਂਜੀ,
ਤੇ ਡਾਕਟਰ ਸਾਹਿਬ, ਤੇ ਇਹਦੇ ਮਦਰ ਕਾਰਡ ਜੀ ਕੋਈ?
ਇਹਦਾ ਮਦਰ ਰਿਕਾਰਡ ਹੈਗਾ ਤਰਤਾਲੀ ਕਿਲੋ, ਆਪਾਂ ਫਾਰਮ ਚੋਂ ਲੈ ਕੇ ਆਂਦੀ ਹੈ, ਠੀਕ ਹੈ ਨਾ।
ਠੀਕ ਹੈ ਜੀ, ਪੂਰੀ ਜਾਣੀ ਕਿ ਠੀਕ ਹੈ, ਫਾਰਮ ਚੋਂ ਲੈ ਕੇ ਆਂਦੀ ਹੈ ਤੇ ਬਹੁਤ ਵਧੀਆ ਕੁਆਲਿਟੀ ਦੀ ਆ।
ਹਾਂਜੀ
ਲਿਆਓ ਜੀ, ਆਪਾਂ ਖੋਲ ਕੇ ਤੋਰਾ ਤਾਰਾ ਕਰਾਓ ਚੈੱਕ ਵੀਰੇ।
ਹਾਂਜੀ, ਖੋਲੋ ਜੀ।
ਤੇ ਲਓ ਵੀ ਮਿੱਤਰੋ, ਦਸ ਮਹੀਨੇ ਉਮਰ ਹੈ ਤੇ ਏ ਬੀ ਐਸ ਦੇ ਸੀਮਨ ਸੌ ਪਰਸੈਂਟ ਦੀ ਇਹ ਆਪ ਹੈ। ਵੱਛੀ ਦਾ ਰੰਗ ਪ੍ਰਿੰਟ ਦੇਖੋ ਜੀ, ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ ਤੇ ਰੰਗ ਪ੍ਰਿੰਟ ਜਿਹੜਾ ਵੱਛੀ ਦਾ ਬਾ ਕਮਾਲ ਹੈ। ਥਣ ਝੋਲੀ ਦੀ ਪਾਸ ਹੈ, ਰੋਕੀ ਮਾੜੀ ਜੀ, ਆਪਾਂ ਝੋਲੀ ਝਾਲੀ ਕਰਾ ਦਈਏ ਚੈੱਕ। ਲਓ ਵੀ ਮਿੱਤਰੋ, ਚਾਰ ਹੀ ਥਣ, ਫੋੜ ਛੰਗ ਭੋਰਾ ਨਹੀਂ ਗੀ ਤੇ ਥੱਲੋਂ ਝੋਲੀ ਤਾਂ ਐ ਜਿਵੇਂ ਗੱਭਣ ਹੁੰਦੀ ਆ ਪੰਜ ਚਾਰ ਮਹੀਨਿਆਂ ਦੀ। ਬਹੁਤ ਵਧੀਆ ਵੱਛੀ ਦੀ ਹਾਈਟ ਲੈਂਥ ਆ।
ਬਾਕੀ ਸਿੰਗ ਦਾਗੇ ਆ, ਕੁਆਲਿਟੀ ਬਹੁਤ ਵਧੀਆ ਬਾਈ।
ਹਾਂਜੀ, ਕੁਆਲਿਟੀ ਤਾਂ ਜੀ ਬਾਕਮਾਲ ਹੈ।
ਹਾਂਜੀ,
ਰੰਗ ਰੂਪ ਆ ਜਿਹੜਾ ਵੱਛੀ ਦਾ, ਬਿਊਟੀ ਵਾਲੀ ਵੱਛੀ ਆ ਤੇ ਜਾਤ ਬਰੀਡ ਵੀ ਪੂਰੀ ਪੁੱਜ ਕੇ ਆ। ਦੇਖੋ ਜੀ, ਬਹੁਤ ਸੋਹਣਾ ਰੰਗ ਰੂਪ ਆ ਵੱਛੀ ਦਾ, ਰੰਗ ਪ੍ਰਿੰਟ ਹੈ ਜਿਹੜਾ ਬਾਕਮਾਲ ਆ। ਫੇਸ ਕੁਆਲਿਟੀ ਦੇਖੋ ਜੀ, ਪਿੰਕ ਨੋਜ਼ ਵਾਲੀ ਆ ਗਈ ਤੇ ਬਹੁਤ ਚੰਗੇ ਸੀਮਨ ਦੀ ਬਾਈ ਨੇ ਦੱਸਿਆ। ਤੇ ਜਿਹੜਾ ਇਹਦਾ ਮਦਰ ਕਾਰਡ ਆ ਉਹ ਵੀ ਪੂਰਾ ਹਾਈ ਲੈਵਲ ਦਾ, ਤਰਤਾਲੀ ਕਿਲੋ ਦਾ ਤੇ ਚਾਰ ਹੀ ਥਣ। ਦੰਦ ਕਰਾ ਦਿੰਦੇ ਚੈੱਕ ਵੀਰੇ, ਦੰਦ ਕਰਾ ਦੇ ਚੈੱਕ।
ਬਾਕੀ
ਲਓ ਵੀ ਮਿੱਤਰੋ, ਖੀਰੀ ਆ, ਬਿਲਕੁਲ ਸਹੀ ਗੱਲ ਆ, ਇਹ ਤਾਂ ਬਿਲਕੁਲ ਨਿੱਕੇ ਨਿੱਕੇ ਦੰਦ ਆ, ਚੂਹਿਆਂ ਵਰਗੇ ਛੋਟੇ ਛੋਟੇ।
ਖੀਰੀ ਬੱਚੀ ਹੈ ਜੀ।
ਤੇ ਜਾਤ ਬਰੀਡ ਦਾ ਤਾਂ ਮਿੱਤਰੋ ਅੰਤ ਕੋਈ ਨਹੀਂ। ਜਿਹੜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ, ਵੱਛੀਆਂ ਲੈ ਕੇ ਪਾਲਣੀਆਂ, ਤੇ ਬਹੁਤ ਵਧੀਆ ਤੁਹਾਡੇ ਕੋਲ ਆਪਸ਼ਨ ਹੈ, ਕਿਉਂਕਿ ਜਿਹੜੀ ਵੱਛੀ ਆ ਕੁਆਲਿਟੀ ਪੂਰੀ ਇੱਕ ਨੰਬਰ ਹੈ, ਚੰਗੇ ਸੀਮਨ ਦੀ ਦੱਸਿਆ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਤੇ ਦੋ ਨੰਬਰ ਤੇ ਜਿਹੜਾ ਬੱਚਾ ਆ ਗਿਆ ਤੇ ਜਾਤ ਬਰੀਡ ਦਾ ਇਹਦਾ ਵੀ ਅੰਤ ਕੋਈ ਨਹੀਂ, ਲੈਣੀ ਆ ਡਿਟੇਲ। ਤੇ ਡਾਕਟਰ ਸਾਹਿਬ, ਇਹ ਕਿੰਨੀ ਏਜ ਆ ਤੇ ਕਿਹੜੇ ਸੀਮਨ ਦੀ ਆ?
ਇਹ ਸੱਤ ਮਹੀਨਿਆਂ ਦੀ ਉਮਰ ਹੈ ਜੀ ਇਹਦੀ।
ਸੱਤ ਮਹੀਨੇ ਉਮਰ ਆ।
ਹਾਂਜੀ, ਇਹ ਡੈਨਮਾਰਕ ਚਾਲੀ ਇੱਕ ਵੀਹ ਦੀ ਹੈ ਜੀ, ਡੈਨਮਾਰਕ ਦੀ।
ਤੇ ਸੀਮਨ ਕਿਹੜਾ ਜੀ? ਡੈਨਮਾਰਕ ਦੇ ਚਾਲੀ ਇੱਕ ਵੀਹ ਦੀ ਆ,
ਇਹਦੀ ਮਾਂ ਦਾ ਬੱਤੀ ਲੀਟਰ ਕਾਰਡ ਆ ਦੁੱਧ ਦਾ।
ਮਦਰ ਕਾਰਡ ਬੱਤੀ ਲੀਟਰ ਆ।
ਹਾਂਜੀ, ਬਾਕੀ
ਠੀਕ ਹੈ ਜੀ। ਲਓ ਵੀ ਮਿੱਤਰੋ, ਕਰੋ ਚੈੱਕ ਕਰਾਂ ਦੀ। ਹਾਂਜੀ ਡਾਕਟਰ ਸਾਹਿਬ ਦੱਸੋ।
ਇਹਦੀ ਝੋਲੀ ਦੇਖੋ ਹੁਣੇ।
ਹਾਂਜੀ, ਲਓ ਵੀ ਮਿੱਤਰੋ, ਬਾਈ ਕਹਿੰਦਾ ਪਹਿਲਾਂ ਝੋਲੀ ਕਰਾਓ ਚੈੱਕ, ਮਗਰੋਂ ਵੇਖਾਂਗੇ ਹੋਰ ਤਾਂ ਗੱਲਾਂ। ਸਹੀ ਗੱਲ ਆ, ਚਾਰ ਹੀ ਥਣ ਤੇ ਪੂਰੇ ਮੋਟੇ ਮੋਟੇ ਤੇ ਲੰਮੇ ਲੰਮੇ ਥਣ ਹੈ ਤੇ ਵੱਡੀਆਂ ਵੱਛੀਆਂ ਨੂੰ ਵੀ ਮਾਤ ਪਾਉਂਦੀ ਹੈ, ਥਣ ਝੋਲੀ ਦੀ ਪੂਰੀ ਪਾਸ।
ਹਾਂਜੀ, ਇਹ ਇਹ ਜਿੱਥੋਂ ਲੈ ਕੇ ਆਂਦੀ ਆ, ਇਹ ਆਪਾਂ ਸੀਮਨ ਭਰਿਆ ਸੀ ਇਹਦਾ।
ਠੀਕ ਹੈ ਜੀ। ਇਹ ਤੁਸੀਂ ਸੀਮਨ ਲਾਇਆ ਸੀ ਵੈੜ ਦੇ, ਉਹ ਸੀਮਨ ਦੀ ਇਹ ਆਪ ਹੈ।
ਹਾਂ, ਵਧੀਆ ਰਿਕਾਰਡ। ਹਾਂਜੀ ਹਾਂਜੀ ਹਾਂਜੀ, ਸੀਮਨ ਦੀ।
ਠੀਕ ਹੈ। ਲਓ ਵੀ ਮੈਂ ਹਾਂ ਖੋਲ ਕੇ ਤੋਰਾ ਕਰਾਉਣੇ ਚੈੱਕਅਪ।
ਖੋਲ ਕੇ ਦਿਖਾ।
ਲਓ ਵੀ ਮਿੱਤਰੋ, ਪੂਰੇ ਤਸੱਲੀ ਵਾਲੇ ਜਾਨਵਰ ਆ। ਬਾਕੀ ਬਾਈ ਦਾ, ਡਾਕਟਰ ਸਾਹਿਬ ਦਾ ਵੈਟਰਨਰੀ ਦਾ ਕੰਮ ਆ, ਨੇੜੇ ਤੇੜੇ ਇਲਾਕੇ 'ਚ ਸਾਰੇ ਭਰਾ ਜਾਣਦੇ ਆ। ਵਧੀਆ ਸੋਹਣਾ ਕੰਮ ਆ ਭਰਾਵਾਂ ਦਾ। ਲਓ ਵੀ ਮਿੱਤਰੋ, ਜਾਤ ਬਰੀਡ ਤਾਂ ਇੱਥੇ ਖੜੀ ਖੜਨੀ ਖੁੜਨੀ ਦੇਖੋ ਵੱਛੀ ਦੀ ਜੀ, ਨਖਰਾ ਨੁਖਰਾ ਕਿਆ ਬਾਤਾਂ ਹੀ ਆ। ਫੇਸ ਕੁਆਲਿਟੀ ਕਰਾ ਚੈੱਕ ਬਾਈ, ਐ ਕਬੂਤਰੀ ਵਰਗੇ ਕੰਨ ਨਿੱਕੇ ਨਿੱਕੇ ਤੇ ਬਹੁਤ ਐ ਖੜਨੀ ਖੁੜਨੀ। ਜਾਤ ਬਰੀਡ ਦਾ ਤਾਂ ਅੰਤ ਅੰਤ ਹੀ ਕੋਈ ਨਹੀਂਗਾ। ਲਓ ਜੀ, ਬਿਊਟੀ ਬਿਊਟੀ ਪੂਰੀ ਹੈ। ਕਿੰਨੀ ਉਮਰ ਦੱਸਿਆ ਡਾਕਟਰ ਸਾਹਿਬ ਇਹ?
ਸੱਤ ਮਹੀਨੇ ਦੀ ਉਮਰ ਹੈ ਜੀ।
ਸੱਤ ਮਹੀਨੇ ਉਮਰ ਆ ਵੱਛੀ ਦੀ ਤੇ ਥਣ ਝੋਲੀ ਦੀ ਮਿੱਤਰੋ ਪਾਸ ਹੈ। ਬਾਕੀ ਜਿਹੜਾ ਮਦਰ ਕਾਰਡ ਦੱਸਿਆ ਇਹਦਾ ਦੋ ਨੰਬਰ ਤੇ ਵੱਛੀ ਦਾ, ਇਹ ਹੈਗਾਗਾ ਬੱਤੀ ਲੀਟਰ ਤੇ ਡੈਨਮਾਰਕ ਦੇ ਚਾਲੀ ਇੱਕ ਵੀਹ ਸੀਮਨ ਦੀ ਆ। ਤੇ ਬਾਕੀ ਇਸ ਗੱਲ ਤੋਂ ਸਾਰੇ ਭਰਾ ਮੰਨ ਕੇ ਚੱਲੋ ਉਹ ਹੋ ਜਾਓ, ਕਿਉਂਕਿ ਸੀਮਨ ਜਿਹੜਾ ਬਾਈ ਨੇ ਆਪ ਭਰਿਆ ਸੀ, ਪੂਰੀ ਤਸੱਲੀ ਵਾਲੇ ਜਾਨਵਰ ਆ। ਕਹਿਣ ਦਾ ਭਾਵ ਇਹ ਆ ਵੀ ਕਿਸੇ ਗੱਲ ਦਾ ਕੋਈ ਆਏ ਨਹੀਂ ਵੀ ਕੋਈ ਆਪਾਂ ਵੈਸੇ ਹੀ ਗੱਲਬਾਤ ਕਹਿਤੀ, ਜਿਹੜੀ ਚੀਜ਼ ਕਹੀ ਹੈ ਡਾਕਟਰ ਸਾਹਿਬ ਨੇ ਉਹ ਗੱਲ ਪੂਰੀ ਆ ਤੇ ਬਹੁਤ ਚੰਗੇ ਜਾਨਵਰ ਆ। ਬਾਕੀ ਇਹਨਾਂ ਦੀ ਰੇਟ ਦੀ ਆਪਾਂ ਡਿਮਾਂਡ ਬਾਰੇ ਪੁੱਛਦੇ ਹਾਂ ਵੀ ਕੀ ਡਿਮਾਂਡ ਆ। ਤੇ ਡਾਕਟਰ ਸਾਹਿਬ ਫਿਰ ਇਹਨਾਂ ਦੀ ਡਿਮਾਂਡ ਜੇ ਆਪਾਂ ਕੱਲੀ ਕੱਲੀ ਖਰੀਦਣੀ ਹੋਵੇ?
ਜੇ ਆਪਾਂ ਇਕੱਲੀ ਖਰੀਦਣੀ ਹੈ ਬਾਈ, ਬਾਰਾਂ ਹਜ਼ਾਰ ਰੁਪਏ ਰੇਟ ਹੈ ਨਾ ਛੋਟੀ ਦਾ।
ਠੀਕ ਹੈ, ਛੋਟੀ ਦਾ।
ਹਾਂਜੀ, ਬਾਕੀ ਦੋ ਨੰਬਰ ਤੇ ਉਹਦੀ ਦਸ ਮਹੀਨਿਆਂ ਦੀ ਉਮਰ ਹੈ, ਇਹਦਾ ਆਪਣਾ ਵੀਹ ਹਜ਼ਾਰ ਰੁਪਇਆ।
ਠੀਕ ਹੈ, ਜਿਹੜੀ ਦੋ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਹਾਂਜੀ, ਜਿਹੜੀ ਪਹਿਲੇ ਨੰਬਰ ਤੇ ਵੱਛੀ ਇਹਦਾ ਵੀਹ ਹਜ਼ਾਰ ਰੁਪਏ ਡਿਮਾਂਡ ਤੇ ਦੋ ਨੰਬਰ ਵਾਲੀ ਦੀ ਹੈਗੀ ਬਾਰਾਂ ਹਜ਼ਾਰ ਰੁਪਏ ਡਿਮਾਂਡ।
ਹਾਂਜੀ,
ਤੇ ਜੇ ਆਪਾਂ ਕੋਈ ਜੋੜੀ ਖਰੀਦਣੀ ਚਾਹੁੰਦਾ ਹੋਵੇ ਬਾਈ,
ਜੋੜੀ ਬੱਤੀ ਹਜ਼ਾਰ ਦੀ ਮਾਨਤਾਨ ਕਰ ਦਾਂਗੇ।
ਜੋੜੀ ਬੱਤੀ ਹਜ਼ਾਰ ਦੀ ਮਾਨਤਾਨ ਕਰ ਦੋਗੇ। ਤੇ ਆਪਦਾ ਨੰਬਰ ਡਾਕਟਰ ਸਾਹਿਬ ਬੋਲ ਦਿਓ ਜੀ।
ਬਾਈ ਚੁਰਾਸੀ ਦੋ ਸੌ ਛਿਹੱਤਰ ਸੈਂਤੀ ਨੌ ਸੌ ਤੀਹ।
ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ,
ਬਾਕੀ ਆਪਣੇ ਏਰੀਏ 'ਚ ਦਸ ਜਾਂ ਪੰਦਰਾਂ ਕਿਲੋਮੀਟਰ ਉਹ ਆਪਾਂ ਕਿਰਾਏ ਦਾ ਕੋਈ ਨਹੀਂ ਕਰ ਲਾਂਗੇ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਜੇ ਕੋਈ ਬਾਈ ਕਹਿੰਦਾ ਵੀ ਕੋਈ ਨੇੜੇ ਦੇ ਪਿੰਡਾਂ ਦਾ ਕੋਈ ਭਰਾ ਲੈਂਦਾ, ਕੋਈ ਪੰਦਰਾਂ ਵੀਹ ਕਿਲੋਮੀਟਰ ਦੀ ਰੇਂਜ 'ਚ, ਤੇ ਆਪਾਂ ਕਿਰਾਇਆ ਬਾਈ ਕਹਿੰਦਾ ਉਹੋ ਜਿਹਾ ਕਰ ਦਾਂਗੇ, ਲੈਸ ਕਰ ਦਾਂਗੇ। ਤੇ ਭਰਾ ਨੂੰ ਤੁਸੀਂ ਫੋਨ ਲਾਇਓ, ਜਾਨਵਰ ਤੁਹਾਨੂੰ ਦੇਣਗੇ, ਵਧੀਆ ਸੁਭਾਅ ਦੇ ਬੰਦੇ ਆ, ਕੋਈ ਐ ਨਹੀਂ ਕੋਈ ਗੱਲ।
ਦੁਬਾਰਾ ਨੰਬਰ।
ਤੇ ਬਾਕੀ ਆਪਾਂ ਦੇਖੋ ਜੀ, ਜਾਤ ਬਰੀਡ ਦੇਖੋ ਵੱਛੀਆਂ ਦੀ, ਬਿਊਟੀ ਬਾਟੀ ਇੱਕ ਨੰਬਰ ਆ। ਜੇ ਕਿਸੇ ਭਰਾ ਨੇ ਕੋਈ ਨਵੇਂ ਪਸ਼ੂ ਲੈ ਕੇ ਰੱਖਣੇ ਆ ਘਰੇ, ਨਵਾਂ ਕੰਮ ਕਰਨਾ, ਵੱਛੀਆਂ ਪਾਲਣੀਆਂ, ਤੇ ਬਹੁਤ ਵਧੀਆ ਤੁਹਾਡੇ ਕੋਲ ਆਪਸ਼ਨ ਆ, ਕਿਉਂਕਿ ਜਾਤ ਬਰੀਡ ਦਾ ਤਾਂ ਅੰਤ ਹੀ ਕੋਈ ਨਹੀਂ। ਬਾਕੀ ਜਿਹੜੇ ਇਹਨਾਂ ਦੇ ਮਦਰ ਰਿਕਾਰਡ ਆ ਉਹ ਵੀ ਬਹੁਤ ਸੋਹਣੇ ਆ ਤੇ ਚੰਗੀ ਬਰੀਡ ਦੀਆਂ ਵੱਛੀਆਂ ਤਿਆਰ ਹੋਣਗੀਆਂ। ਸਾਰੇ ਭਰਾਵਾਂ ਨੂੰ ਅੱਜ ਕੱਲ੍ਹ ਪਤਾ ਵੀ ਜਿਹੜਾ ਚੰਗਾ ਜਾਨਵਰ ਆ ਉਹਦੀ ਕੀ ਰੇਂਜ ਆ ਤੇ ਕੀ ਮਾਰਕੀਟ ਦੇ ਰੇਟ ਚੱਲ ਰਹੇ ਆ ਮਿੱਤਰੋ। ਤੇ ਜਿਹੜਾ ਪਸ਼ੂ ਪਾਲਣ ਧੰਦਾ ਇਹ ਇਸੇ ਕਰਕੇ ਹੁਣ ਹੌਲੀ ਹੌਲੀ ਗਰੋਥ ਕਰ ਰਿਹਾ, ਪੂਰੀ ਗਰੋਥ ਆ ਹੁਣ ਤਾਂ, ਕਿਉਂਕਿ ਸੀਮਨਾਂ ਬਾਰੇ ਹਰੇਕ ਭਰਾ ਨੂੰ ਨੌਲੇਜ ਹੈ ਤੇ ਚੰਗੀ ਚੀਜ਼ ਪਾਲਾਂਗੇ ਤਾਂ ਆਪਾਂ ਨੂੰ ਚੰਗਾ ਮੁਨਾਫਾ ਹੋਣਾ ਹੀ ਹੋਣਾ। ਬਾਕੀ ਵੀਡੀਓ ਚੰਗੀ ਲੱਗੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਡਾਕਟਰ ਸਾਹਿਬ ਹੋਰ ਕੋਈ ਗੱਲਬਾਤ? ਕੋਈ ਨੰਬਰ ਆਪਣਾ ਇਹੀ ਹੈ ਜੀ, ਵੀ ਕਈ ਵਾਰੀ ਕਿਸੇ ਭਰਾ ਨੇ ਕੋਈ ਆਪਾਂ ਨੂੰ ਹੋਰ ਕੋਈ ਮੰਨ ਕੇ ਚੱਲੋ ਕੋਈ ਘਰੇ ਪਸ਼ੂਆਂ ਨੂੰ ਟੀਕਾ ਭਰਾਉਣਾ, ਸੀਮਨ ਵਧੀਆ ਸੀਮਨ ਆਪਣੇ ਕੋਲੇ ਹੁੰਦੇ ਆ ਜੀ?
ਬਸ ਠੀਕ ਹੈ ਜੀ, ਵਧੀਆ ਬੱਚੇ। ਹਾਂ, ਚੁਰਾਸੀ ਦੋ ਸੌ ਛਿਹੱਤਰ। ਹਾਂਜੀ, ਉਹ ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਪਚਾਸੀ ਛਿਹੱਤਰ ਸੱਤ ਸੱਤ ਜ਼ੀਰੋ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵਧੀਆ ਮੰਨ ਕੇ ਚੱਲੋ ਚੰਗੀ ਸੀਮਨ ਸਾਰੇ ਆਪਣੇ ਕੋਲੇ?
ਹਾਂਜੀ, ਵਧੀਆ ਕੋਈ ਸਿਕਸ ਸਾਰੇ ਸੀਮਨ ਆਪਣੇ ਕੋਲ ਅਵੇਲੇਬਲ ਹੁੰਦੇ ਆ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਬਾਈ ਨੂੰ ਤੁਸੀਂ ਸੰਪਰਕ ਕਰ ਸਕਦੇ ਆ। ਜੇ ਕੋਈ ਹੋਰ ਵੀ ਕੋਈ ਜਾਣਕਾਰੀ ਕਿਸੇ ਨੇ ਲੈਣੀ ਹੋਈ ਤੇ ਭਰਾ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਕਰ ਲਿਓ। ਧੰਨਵਾਦ ਜੀ। ਬਾਕੀ ਮਿਲਦੇ ਹਾਂ ਅੱਗੇ ਆਪਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।